ਜਿੰਨੇ ਮਰਜ਼ੀ ਕਸ਼ਟ ਮੈਂ ਬਾਅਦ ਵਿੱਚ ਸਹੇ ਹੈ, ਲੇਕਿਨ ਉਸ ਸਮੇਂ ਇਹ ਸਟੈਂਡ ਲਿਆ ਸੀ ਕਿ ਮੈਂ ਆਪਣੇ ਕਿਸਾਨਾਂ ਪਰ ਗੋਲੀ ਨਹੀਂ ਚਲਾਣੀ। ਤੁਸੀਂ ਬਿਨਾਂ ਮਤਲਬ ਤੇ ਝੂਠ ਬੋਲ ਰਹੇ ਹੋ, ਤੇਰੇ ਡਲਾ ਨਹੀਂ ਵੱਜਿਆ, ਤੇਰੇ ਝਰੀਟ ਨਹੀਂ ਵੱਜੀ। ਤੇ ਆਹ ਮੁੱਖ ਮੰਤਰੀ, ਗੱਲ ਮੇਰੀ ਹੈ, ਤੂੰ ਕਾਹਦੇ ਵਾਸਤੇ ਸਟੇਜ ਪਰ ਖੜ੍ਹ ਕੇ ਝੁੱਕ ਕੇ ਮਾਫੀ ਮੰਗ ਰਿਹਾ ਬਈ? ਗੱਲ ਤਾਂ ਮੈਂ ਕਰੀ ਹੈ ਮਾਫੀ ਤੂੰ ਮੰਗ ਰਿਹਾ।
ਜੀ,
ਆ ਹੁਣ ਵੀ ਪਾਣੀਆਂ ਦਾ ਮੁੱਦਾ ਆਇਆ ਉਹਨਾਂ ਨੇ ਕਾਨੂੰਨ ਬਣਾਤਾ ਕਿ ਜੀ ਅਸੀਂ ਭਾਖੜਾ ਡੈਮ ਦਾ ਕੰਟਰੋਲ ਆਪ ਲੈ ਰਹੇ।
ਜੀ, ਜੀ ਬਿਲਕੁਲ।
ਇਹਨੇ ਉਹਦੇ ਪਰ ਅਜੇ ਤੱਕ ਕੇਸ ਨਹੀਂ ਕਰਿਆ ਕਿ ਜੀ ਤੁਸੀਂ ਗਲਤ ਕਾਨੂੰਨ ਬਣਾਇਆ, ਮੈਂ ਸੁਪਰੀਮ ਕੋਰਟ 'ਚ ਜਾ ਰਿਹਾ।
ਜੀ।
ਅੱਜ ਤੱਕ ਨਹੀਂ ਗਿਆ। ਊਂ ਬਾਹਰ ਗੱਲਾਂ ਮਾਰ ਜੀ, ਮੈਂ ਇੱਕ ਬੂੰਦ ਨਹੀਂ ਪਾਣੀ ਦਊਂਗਾ। ਉਹ ਭਾਈ, ਕਾਨੂੰਨੀ ਤੌਰ ਤੇ ਤਾਂ ਤੂੰ ਦੇ ਚੁੱਕਿਆ।
ਜੀ।
ਜਿਹੜਾ ਉਹਨਾਂ ਨੇ ਕਾਨੂੰਨ ਬਣਾਇਆ, ਉਹਦੇ ਪਰ ਤਾਂ ਤੂੰ ਅੱਗੇ ਕਾਨੂੰਨ ਨੂੰ ਪੂਰਾ ਕਰਕੇ ਉਹਦੀ ਕਮੇਟੀ ਬਣਾ ਚੁੱਕਿਆ ਤੂੰ ਉਹਨਾਂ ਨੂੰ ਹੈਂਡ ਓਵਰ ਕਰ ਚੁੱਕਿਆ।
ਜੀ।
ਇਹ ਜਿਹੜਾ ਸਾਡਾ ਡੈਮ ਹੈ, ਤੂੰ ਕੀ ਕਰੇਂਗਾ?